ਲੋਕ ਨਾਚਾਂ ਦੇ ਅੰਤਰਰਾਸ਼ਟਰੀ ਪੱਧਰ ਦੇ ਕਲਾਕਾਰ ਮਾਸਟਰ ਹਰਭਜਨ ਸਿੰਘ ਹੋਣਾਂ ਦਾ।
1947 ਤੋਂ ਪਹਿਲਾਂ ਜੋ ਭੰਗੜਾ ਅਜੇ ਸਟੇਜ ਤੇ ਨਹੀਂ ਸੀ ਆਇਆ, ਤੇ ਉਹ ਭੰਗੜਾ ਪਿੜਾਂ ਵਿੱਚ ਸੀਗਾ। ਕੋਈ ਵੀ ਲੋਕ ਨਾਚ ਪਿੜ 'ਚ ਹੁੰਦਾ ਸ਼ੁਰੂ, ਤੇ ਪਿੜਾਂ ਚੋਂ ਨਿਕਲ ਕੇ ਫਿਰ ਆਹਿਸਤਾ ਆਹਿਸਤਾ ਉਹ ਸਟੇਜ ਵੱਲ ਬਣ ਜਾਂਦਾ। ਮੈਂ ਉਹ ਭੰਗੜਾ 1947 ਤੋਂ ਪਹਿਲਾਂ ਜਿਹੜਾ ਪਿੰਡਾਂ 'ਚ ਪੈਂਦਾ ਸੀਗਾ, ਉਹ ਵੀ ਹੰਢਾਇਆ, ਵੇਖਿਆ। ਤੇ ਇੱਕ ਕੋਈ ਭੰਗੜੇ ਵਿੱਚ ਕੋਈ ਲਿਮਿਟੇਸ਼ਨ ਨਹੀਂ ਹੁੰਦੀ ਵੀ ਇਹਦੇ 'ਚ ਇੰਨੇ ਡਾਂਸਰ ਹੋਣਗੇ, ਇੰਨੇ ਭੰਗੜੀ ਹੋਣਗੇ। ਉਹ ਤੇ ਨਾ ਤੇ ਉਮਰ ਦਾ ਕੋਈ ਵਰੇਸ ਸੀਗਾ, ਉਹ ਹਿਸਾਬ ਕਿਤਾਬ ਸੀਗਾ। ਕਿਸੇ ਵੀ ਵਰੇਸ ਦਾ ਬਾਲ ਕਲਾਕਾਰ ਤੋਂ ਲੈ ਕੇ ਬੁੱਢੇ ਤੱਕ ਉਹ ਸਾਰੇ ਨੱਚਦੇ ਸਨ। ਕਿਉਂ? ਕਿਉਂਕਿ ਉਹ ਲੋਕ ਨਾਚ ਸੀਗਾ, ਲੋਕਾਂ ਦਾ ਨਾਚ ਸੀਗਾ। ਜਦੋਂ ਜਦੋਂ ਇਹ ਸਟੇਜ ਵਾਲੇ ਬੰਨੇ ਤੁਰਿਆ, ਇਹਦੇ ਵਿੱਚ ਕੁਛ ਨਾ ਕੁਛ ਤਬਦੀਲੀਆਂ ਹੁੰਦੀਆਂ ਗਈਆਂ। ਭੰਗੜੇ ਦੇ ਵਿੱਚ ਜੋ ਸ਼ੁਰੂਆਤ ਸੀ ਭੰਗੜੇ 'ਚ, ਉਦੋਂ ਸੱਪ ਤਾਂ ਹੁੰਦਾ ਨਹੀਂ ਸੀ ਬਿਲਕੁਲ। ਸੱਪ ਜੇ ਅੱਜ ਕੱਲ੍ਹ ਸੱਪ ਦੀ ਮੁਹਾਰ ਹਾਸਲ ਹੈ ਭੰਗੜੇ 'ਚ, 8-8, 10-10 ਸੱਪ ਵੱਜਣ ਡਏ ਨੇ। ਸੱਪ ਭੰਗੜੇ ਦਾ ਗਹਿਣਾ ਕਦੇ ਵੀ ਨਹੀਂ ਰਿਹਾ। ਭੰਗੜੇ ਵਿੱਚ ਕਾਟੋ ਜ਼ਰੂਰ ਰਹੀ ਹੈ, ਕਾਟੋ, ਖੂੰਡੇ, ਡਾਂਗਾਂ, ਸੋਟੇ ਇਹ ਰਹੇ ਹੈ। ਟ੍ਰੈਡੀਸ਼ਨਲ ਜਿਹੜੀਆਂ ਚਾਲਾਂ ਨੇ ਪਹਿਲੀਆਂ ਭੰਗੜੇ ਦੀਆਂ ਰਹੀਆਂ, ਪਿੰਡਾਂ ਵਿੱਚ ਰਹੀਆਂ, ਉਹ ਕੁਝ ਸਮਾਂ ਚਿਰ ਬਹੁਤ ਹੀ ਚੱਲੀਆਂ, ਭੰਗੜੇ ਵਿੱਚ ਚੱਲਦੀਆਂ ਰਹੀਆਂ ਨੇ। ਸਭ ਤੋਂ ਪਹਿਲਾਂ ਭੰਗੜਾ ਜਿਹੜਾ ਸੀਗਾ ਉਹ ਚਾਰ ਪੰਜ ਕਾਲਜਾਂ 'ਚ ਹੁੰਦਾ ਸੀ, ਜਿਵੇਂ ਮਹਿੰਦਰਾ ਕਾਲਜ ਪਟਿਆਲਾ, ਖਾਲਸਾ ਕਾਲਜ ਅੰਮ੍ਰਿਤਸਰ ਹੈ, ਤੇ DAV college Jalandhar ਹੈ, ਤੇ ਬੇਅਰਿੰਗ ਕਾਲਜ ਬਟਾਲਾ, ਇੱਕ ਦੋ ਕਾਲਜ ਹੋਰ ਸਨ। ਉਸ ਤੋਂ ਬਾਅਦ ਭੰਗੜਾ ਸ਼ੁਰੂ ਹੋ ਗਿਆ ਕਾਲਜਾਂ 'ਚ, ਤੇ ਟ੍ਰੈਡੀਸ਼ਨ ਜਿਹੜੀ ਟ੍ਰੈਡੀਸ਼ਨ ਚਾਲਾਂ ਸਨ, ਉਹ ਹੌਲੀ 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 ਅਲੋਪ ਹੋ ਗਈਆਂ। ਅਲੋਪ ਹੋ ਗਈਆਂ, ਫਿਰ ਮੁੜ ਕੇ PT ਬਣ ਗਈ। ਇਸ ਵੇਲੇ ਜੋ ਸਾਨੂੰ ਲੋੜ ਹੈ, ਉਹ ਜਿਹੜੀ ਪਰੰਪਰਾਗਤ ਚਾਲਾਂ ਨੇ, ਜੋ ਸਹੀ ਮਾਇਨੇ 'ਚ ਹੈਗੀਆਂ, ਜਿਉਂਦੀਆਂ ਹੈਗੀਆਂ ਅਜੇ ਵੀ। ਕਈ ਮੇਰੇ ਵਰਗੇ ਸੱਜਣ ਹੈਗੇ ਨੇ ਜਿਨ੍ਹਾਂ ਕੋਲ ਅਜੇ ਵੀ ਸਾਂਭੀਆਂ ਪਈਆਂ ਨੇ। ਸਾਡੇ ਨਾਲ ਦੀ ਟੀਮ ਜਿਹੜੀ ਮੇਰੇ ਹਾਣ ਦੇ ਨੇ, ਉਹ ਅਜੇ ਵੀ ਉਹੀ ਕੰਮ ਕਰਦੇ ਨੇ। ਉਹ ਚਾਲਾਂ ਚਾਲਾਂ ਹੀ ਨਹੀਂ, ਉਹਨਾਂ 'ਚ ਮਸਤੀ ਵੀ ਹੈ, ਉਹਨਾਂ 'ਚ ਗੁਣ ਵੀ ਹੈ, ਉਹਨਾਂ 'ਚ ਕਲਾ ਵੀ ਹੈ। ਉਹ ਆਪਣੇ ਤੌਰ ਤੇ ਵੇਖੀਏ ਤੇ ਆਪਣੇ ਆਪ ਜਾਪਦੀਆਂ ਨੇ ਕਿ ਵਾਕਈ ਇਹ ਲੋਕ ਨਾਚ ਦਾ ਅੰਗ ਹੈਗਾ। ਜਿਹੜੀ ਵੇਖਣ ਚੀਜ਼ ਹੈ, ਮੋਢਿਆਂ ਦੀ ਗ੍ਰੇਸ ਤਾਂ ਬਿਲਕੁਲ ਖਤਮ ਹੋ ਗਈ। ਇਉਂ ਜਾਪਦਾ ਵਿੱਚ ਕੋਈ ਮੋਢੇ ਜਾਮ ਹੋ ਗਏ ਨੇ। ਮੋਢਿਆਂ ਨਾਲ ਭੰਗੜਾ ਸਾਰਾ ਹੈ ਹੀ ਮੋਢਿਆਂ ਦਾ।